ਸਭ ਤੋਂ ਸੋਹਣਾ ਬੰਦਾ ਕਿਹੜਾ ਹੁੰਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ? ਤੇ ਹਰ ਇੱਕ ਦੇ ਮਨ ਦੇ ਵਿੱਚ ਇਹੀ ਗੱਲ ਆਉਂਦੀ ਹੈ ਵੀ ਸਭ ਤੋਂ ਸੋਹਣਾ ਬੰਦਾ ਉਹੀ ਆ ਜਿਸ ਦੀ ਪਰਸਨੈਲਿਟੀ ਜ਼ਿਆਦਾ, ਜਾਂ ਮਤਲਬ ਕਿ ਜਿਹਦੇ ਕੋਲੇ ਪੈਸਾ ਜ਼ਿਆਦਾ, ਜਾਂ ਕੀ ਰੰਗ ਰੂਪ ਸਾਫ਼ ਆ, ਬਹੁਤ ਸੋਹਣੇ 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 ਕੱਪੜੇ ਪਾਉਂਦਾ, ਉਸ ਨੂੰ ਸੋਹਣਾ ਮੰਨਿਆ ਜਾਂਦਾ। ਪਰ ਵੱਡੇ ਵੱਡੇ ਵਿਦਵਾਨ, ਗੁਰੂ ਸਾਹਿਬਾਨ ਇਹ ਚੀਜ਼ਾਂ ਨੂੰ ਨਹੀਂ ਮੰਨਦੇ, ਕਿਉਂਕਿ ਗੁਰੂ ਸਾਹਿਬ ਨੇ ਪ੍ਰਤੱਖ ਹੀ ਕਹਿਤਾ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਭ ਤੋਂ ਸੋਹਣਾ ਇਨਸਾਨ ਉਹੀ ਆ ਜੋ ਬੇਆਸਰਿਆਂ ਦਾ ਆਸਰਾ ਬਣਦਾ ਗਾ ਤੇ ਸਭ ਦੇ ਲਈ ਭਲਾ ਸੋਚਦਾ, ਬੁਰੇ ਕੰਮਾਂ ਤੋਂ ਕਿਸੇ ਨੂੰ ਬਚਾਉਂਦਾ ਗਾ, ਮਾੜੇ ਕੰਮਾਂ ਦੇ ਵਿੱਚ ਸਾਥ ਨਹੀਂ ਦਿੰਦਾ। ਅੱਜ ਕੱਲ੍ਹ ਦੇ ਵਿੱਚ ਨਸ਼ਾ ਜੋ ਬਹੁਤ ਚੱਲ ਰਿਹਾ, ਉਹਨਾਂ ਤੋਂ ਕੋਈ ਰੋਕ ਰਿਹਾ ਗਾ। ਆਪਦੇ ਮਤਲਬ ਲਈ ਕਿਸੇ ਨੂੰ ਠੱਗਣ ਦੀ ਕੋਸ਼ਿਸ਼ ਨਹੀਂ ਕਰਦਾ, ਠੀਕ ਹੈ ਨਾ? ਸਭ ਤੋਂ ਸੋਹਣਾ ਬੰਦਾ ਉਹੀ ਹੁੰਦਾ ਤੇ ਸਭ ਨੂੰ ਸਮਝਾਉਣਾ ਵੀ ਚਾਹੀਦਾ ਗਾ, ਇਹ ਚੀਜ਼ਾਂ ਤੋਂ ਰੋਕਣਾ ਵੀ ਚਾਹੀਦਾ ਬੁਰੇ ਕੰਮਾਂ ਤੋਂ, ਬੇਆਸਰਿਆਂ ਦਾ ਆਸਰਾ ਵੀ ਬਣਨਾ ਚਾਹੀਦਾ, ਹਰ ਇੱਕ ਦੀ ਮਦਦ ਕਰਨਾ ਚਾਹੀਦੀ, ਜੋ ਕਿ ਰੱਬ ਤੁਹਾਨੂੰ ਸੋਹਣਾ ਕਵੇ, ਦੁਨੀਆਂਦਾਰੀ ਨਾ ਕਵੇ।